ਇਹ ਆ ਵੀ ਮੇਰੇ ਨਾਲ ਸਰਪੰਚ ਸਰਬ, ਪ੍ਰਧਾਨ ਜੀ ਸਾਡੇ ਬਖਸ਼ੀਸ਼ ਜੀ, ਪ੍ਰਧਾਨ ਚੈਨ, ਮੰਨੂ ਵੀਰ ਆ, ਸਾਰੀ ਇਹ ਟੀਮ ਆ ਜੀ ਸਾਡੀ। ਤਾਂ ਜਦੋਂ ਅਸੀਂ ਹੜ੍ਹ ਆਏ ਸੀ ਅੱਜ ਤੋਂ ਡੇਢ ਦੋ ਮਹੀਨਾ ਪਹਿਲੋਂ, ਉਦੋਂ ਅਸੀਂ ਬੰਡਾਲੇ ਪਿੰਡ ਆਏ ਸੀ। ਤਾਂ ਫਿਰ ਅਸੀਂ ਉਦੋਂ ਇੱਥੇ ਤੇ ਆਇਆ ਹੀ ਨਹੀਂ ਜਾਂਦਾ, ਜਿਹੜੀ ਜਗ੍ਹਾ ਤੇ ਖੜ੍ਹੇ ਆ ਇੱਥੇ ਪਾਣੀ ਸੀ ਬਹੁਤ ਜ਼ਿਆਦਾ। ਉੱਪਰੋਂ ਸਾਰਿਆਂ ਨਾਲ ਵਾਅਦਾ ਕਰਕੇ ਗਏ ਹਾਂ ਤੇ ਹੁਣ ਅਸੀਂ ਬੰਡਾਲਾ ਹਵੇਲੀਆਂ, ਬੰਡਾਲੇ ਪਿੰਡ 'ਚ ਕੁਝ ਲੋੜਵੰਦ ਜਿਹੜੇ ਲੋਕ ਸੀ, ਉਹਨਾਂ ਦੀ ਜਿੰਨੀ ਮਦਦ ਹੋਈ ਕੀਤੀ ਆ। ਇੱਥੇ ਸਾਡਾ ਉਹ ਬਾਜਵੀਰ ਤੇ ਉੱਥੇ ਮਾਤਾ ਜੀ ਪੰਜਾਬ ਵੀਰ ਜੀ ਉਹਨਾਂ ਦੱਸਿਆ ਸੀ ਵੀ ਇਹ ਜ਼ਿਆਦਾ ਲੋੜਵੰਦ ਵੀਰ ਬਘੇਲ ਨੇ, ਕਿਉਂਕਿ ਸਭ ਤੋਂ ਮੈਂ ਪਹਿਲੋਂ ਤਾਂ ਇਹਨਾਂ ਦੀ ਸਿਫਤ ਕਰਦਾ ਵਾਂ ਵੀ ਇਹਨਾਂ ਕੋਲ ਅਸੀਂ ਗਏ ਤੇ ਇਹਨਾਂ ਆਖਿਆ ਵੀ ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਵਾ ਤੇ ਤੁਸੀਂ ਆਹ ਆ ਬੰਦੇ ਆ ਯੋਗ ਆ ਜਿਨ੍ਹਾਂ ਦੀ ਮਦਦ ਕਰਨ ਦੀ ਲੋੜ ਆ। ਤਾਂ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਕਿਉਂਕਿ ਪਰਮਾਤਮਾ ਹਰੇਕ ਤੇ ਤੰਦਰੁਸਤੀ ਰੱਖੇ, ਹਰੇਕ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਨੂੰ ਜੇ ਮਾੜਾ ਮੋਟਾ ਸਮਰੱਥ ਬਣਾਇਆ ਤੇ ਅਸੀਂ ਜਿੰਨੀ ਕੁ ਸੇਵਾ ਹੋਈ ਆ ਉਨੀ ਕੀਤੀ ਆ ਜੀ। ਮੈਂ ਆਪਣੇ ਵਾਅਦੇ ਅਨੁਸਾਰ ਵੀ ਇੱਥੇ ਸੇਵਾ ਕਰਕੇ ਚੱਲਿਆ ਤੇ ਮਾਤਾ ਜੀ ਹੋਣਾਂ ਨਾਲ ਵੀ ਚੜ੍ਹਦੀ ਕਲਾ 'ਚ ਰਹਿਣ ਮਾਤਾ ਜੀ ਹੋਣੀ ਸਾਰੇ, ਇਹਨਾਂ ਦਾ ਪਰਿਵਾਰ ਚੜ੍ਹਦੀ ਕਲਾ 'ਚ ਰਹੇ।
ਹਾਂਜੀ ਵੀਰ ਜੀ, ਬੰਡਾਲੇ ਆਏ ਜੋ ਅੱਜ, ਕਿਹੜੇ ਕਿਹੜੇ ਪਰਿਵਾਰ ਦੀ ਮਦਦ ਕਰਕੇ ਚੱਲੇ ਜੋ?
ਵੇਖੋ ਜੀ, ਬੰਡਾਲੇ ਵਾਲਿਆਂ ਨਾਲ ਮੈਂ ਦੋ ਡੇਢ ਮਹੀਨਾ ਪਹਿਲਾਂ ਵਾਅਦਾ ਕੀਤਾ ਸੀ ਵੀ ਜਦੋਂ ਥੋੜ੍ਹਾ ਜਿਹਾ ਪਾਣੀ ਹੇਠਾਂ ਆਉਣਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਜਿਹੜੇ ਘਰ, ਜਿਹੜੇ ਬਾਹਲੇ ਵਿਚਾਰੇ ਗਰੀਬ ਘਰ, ਜਿਨ੍ਹਾਂ ਦੇ ਘਰ ਢਹਿ ਗਏ ਆ, ਜਿਨ੍ਹਾਂ ਦੇ ਕਿਸੇ ਪਰਿਵਾਰ ਦੇ ਮੈਂਬਰ ਦੇ ਕੋਈ ਸੱਟ ਲੱਗ ਗਈ ਆ, ਨੁਕਸਾਨ ਹੋਇਆ, ਉਹਨਾਂ ਦੀ ਮਦਦ ਕਰਾਂਗੇ। ਤੇ ਇਹ ਸਾਡੇ ਵੀਰ ਬੰਡਾਲਾ ਹਵੇਲੀਆਂ ਤੋਂ, ਇਹਨਾਂ ਕੋਲ ਵੀ ਉਦੋਂ ਆਇਆ ਸੀ, ਤਾਂ ਇਹ ਇਹਨਾਂ ਨੂੰ ਅਸੀਂ ਨਾਲ ਲੈ ਕੇ ਪੁੱਛ ਰਹੇ ਹਾਂ। ਇਹ ਪਰਿਵਾਰਕ ਮੈਂਬਰ ਨੇ ਜੀ। ਤੇ ਇੱਕ ਮੈਂ ਗੱਲ ਦੱਸ ਦੇਵਾਂ ਕਿ ਮੇਰੇ ਨਾਲ ਸਰਪੰਚ ਸਰਬ ਆ ਸਾਡਾ ਭਿੱਖੀਵਿੰਡ ਤੋਂ, ਤੇ ਸਾਡੇ ਪ੍ਰਧਾਨ ਸਾਹਿਬ ਆ ਬਖਸ਼ੀਸ਼ ਸਿੰਘ ਜੀ ਭਿੱਖੀਵਿੰਡ ਤੋਂ। ਇਹ ਸਾਰੇ ਅਸੀਂ ਟੀਮ ਆ ਜੀ ਸਾਡੀ, ਸਾਰੇ ਰਲ ਕੇ ਮਦਦ ਕਰਦੇ ਆ। ਮੈਂ ਕਹੀ ਜਾਵਾਂ, ਮੇਰਾ ਇਹ ਪਰਿਵਾਰ ਆ ਸਾਰਾ, ਅਸੀਂ ਸਾਰੇ ਰਲ ਮਿਲ ਕੇ ਮਦਦ ਕਰ ਰਹੇ ਹਾਂ ਜੀ। ਤੇ ਇਹਨਾਂ ਨੂੰ ਕੋਸ਼ਿਸ਼ ਕੀਤੀ ਹੈ ਜੀ ਵੀ ਇਹਨਾਂ ਦਾ ਵਿਚਾਰਿਆਂ ਦਾ ਥੋੜ੍ਹਾ ਬਹੁਤਾ ਜਿੰਨਾ ਵੀ ਸਹਾਇਤਾ ਹੋ ਸਕੇ। ਬਾਪੂ ਜੀ ਦੇ ਬੇਟੇ ਦੀ ਸੇਵਾ ਕਰਦੇ ਲੱਤ ਟੁੱਟ ਗਈ ਸੀ, ਉਹਨਾਂ ਨੂੰ ਵੀ।
ਸੇਵਾ ਕਰਦਿਆਂ ਲੱਤ ਟੁੱਟੀ ਆ ਜੀ। ਬਹੁਤ ਬਹੁਤ ਧੰਨਵਾਦ ਆ ਭੁੱਲਰ ਸਾਹਿਬ ਦਾ, ਜਿਹੜੀ ਸਾਨੂੰ ਸੇਵਾ ਦੇ ਕੇ ਚੱਲੇ। ਸ਼ਾਬਾਸ਼, ਭਲਾ ਹੋਵੇ ਇਹਨਾਂ ਨੂੰ।
ਆਪਣੇ ਬਹੁਤ ਮਦਦ ਕੀਤੀ ਭੁੱਲਰ ਸਾਹਿਬ ਨੇ, ਜਿੰਨੀ ਜੋਗੇ ਹੈਗੇ ਸੀ ਪਹੁੰਚੇ ਆ। ਸਾਡੇ ਨਾਲ ਵਾਅਦਾ ਸੀ ਵੀ ਪਹੁੰਚਾਂਗੇ ਤੁਹਾਡੇ ਕੋਲ, ਆਏ ਆ, ਜੋ ਸਾਡੀ ਮਦਦ ਕਰ ਸਕੇ ਕੀਤੀ ਇਹਨਾਂ ਸਾਡੀ ਬਣਦੀ, ਜੋ ਚੜ੍ਹਦੀ ਕਲਾ, ਮਾਲਕ ਬਹੁਤਾ ਬਹੁਤਾ ਦੇਵੇਗਾ ਫਲ।
ਭਾਈ, ਜੋ ਸਾਡੇ ਨਾਲ ਵਾਅਦਾ ਤੇਲ ਦਾ ਕੀਤਾ ਸੀਗਾ, ਜੋ ਮਾਇਆ ਦਾ ਕੀਤਾ ਸੀ, ਜਿਹਨੂੰ ਜਿਹਨੂੰ ਵੀ ਜਿਵੇਂ ਜਿਵੇਂ ਮੈਂ ਕੀਤਾ, ਉਹਨਾਂ ਸਾਰਾ ਪੂਰਾ ਕਰ ਚੱਲਿਆ ਜਾ ਸਾਡੇ ਬੰਡਾਲੇ ਪਿੰਡ ਦੇ ਵਿੱਚ। ਜਿਵੇਂ ਕੋਈ ਬੰਡਾਲੇ ਪੈਸੇ ਵੰਡ ਆਇਆ, ਕੋਈ ਇੱਥੇ ਤੇਲ ਦੇ ਤਾ ਵਾ, ਜਿੰਨੀ ਕੁ ਉਹਨਾਂ ਕੋਲ ਕੁਰਤੀ ਹੈਗੀ, ਉਸ ਹਿਸਾਬ ਨਾਲ ਉਹਨਾਂ ਸਾਰਾ ਕੁਝ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ।